ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ, ਸਿਫਤੀ ਦਾ ਘਰ, ਦਇਆ ਦਾ ਘਰ, ਗਰੀਬਾਂ ਉੱਪਰ ਦਇਆ ਕਰਨ ਵਾਲੇ, ਨਿਮਾਣਿਆਂ ਦੇ ਮਾਣ ਪੱਤ ਇੱਜ਼ਤ ਬਖਸ਼ਣ ਵਾਲੇ। ਸੰਗਤ ਜੀ, ਬਾਣੀ ਦਾ ਪਾਕ ਫੁਰਮਾਨ ਹੈ, ਭਾਵੇਂ ਕਿੱਡਾ ਵੱਡਾ ਦੁੱਖ ਹੋਵੇ, ਕਿੰਨਾ ਹੀ ਵੱਡਾ ਰੋਗ ਹੋਵੇ, ਜੇ ਅਕਾਲ ਪੁਰਖ ਵਾਹਿਗੁਰੂ ਦਾ ਮਿਹਰ ਭਰਿਆ ਹੱਥ ਸਿਰ ਤੇ ਟਿਕ ਜਾਏ ਨਾ, ਤਾਂ ਸਾਰੇ ਦੁੱਖ ਰੋਗ ਉੱਡ ਜਾਂਦੇ ਨੇ, ਭਾਵ ਖਤਮ ਹੋ ਜਾਂਦੇ ਨੇ। ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਤਾਂ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਜਿਨ੍ਹਾਂ ਦੀ ਅਰਦਾਸ ਸਿੰਘਾਂ ਸ਼ਹੀਦਾਂ ਦੇ ਅੱਗੇ ਹੁੰਦੀ ਹੈ ਨਾ, ਉਹਨਾਂ ਦੇ ਸਾਰੇ ਦੁੱਖ ਰੋਗ ਅਕਾਲ ਪੁਰਖ ਵਾਹਿਗੁਰੂ ਆਪ ਹਰ ਲੈਂਦਾ ਹੈ, ਕਿਉਂਕਿ ਉਹ ਸਮਰੱਥ ਹੈ, ਸਰਬ ਸ਼ਕਤੀਮਾਨ ਹੈ, ਤਾਕਤਵਰ ਹੈ। ਜੇਕਰ ਦੁਨਿਆਵੀ ਡਾਕਟਰ ਦੇ ਕੋਲ ਜਾਵਾਂਗੇ, ਉਹਨੂੰ ਰੋਗ ਦੱਸਣਾ ਪਏਗਾ, ਫਿਰ ਉਹ ਜਾਂਚ ਕੇ ਪਰਖ ਕੇ ਦਵਾਈ ਦੇਵੇਗਾ। ਪਰ ਜੋ ਅਕਾਲ ਪੁਰਖ ਵਾਹਿਗੁਰੂ ਹੈ ਨਾ, ਰੋਗ ਦਾਰੂ ਦੋਵੇਂ ਬੁੱਝੈ ਤਾਂ ਵੈਦ ਸੁਜਾਨ। ਉਹ ਸਾਡੇ ਰੋਗ ਨੂੰ ਵੀ ਜਾਣਦਾ ਹੈ ਅਤੇ ਇਲਾਜ ਨੂੰ ਵੀ ਜਾਣਦਾ ਹੈ। ਉੱਥੇ ਦੱਸਣ ਦੀ ਲੋੜ ਨਹੀਂ। ਜਦੋਂ ਅਰਦਾਸ ਕਰਦੇ ਹਾਂ ਨਾ, ਹੱਥ ਜੋੜ ਕੇ ਚਰਨਾਂ ਕਮਲਾਂ ਦਾ ਓਟ ਆਸਰਾ ਆਪਾਂ ਤੱਕਦੇ ਹਾਂ ਸਿੰਘਾਂ ਸ਼ਹੀਦਾਂ ਦਾ, ਵਾਹਿਗੁਰੂ ਜੀ ਆਪ ਸਾਡੇ ਰੋਗ ਨੂੰ ਸਮਝ ਜਾਂਦੇ ਨੇ। ਉਹ ਤਾਂ ਜਾਣਨਹਾਰ ਹੈ, ਜਾਣੀ ਜਾਣ ਹੈ, ਉਹਨੂੰ ਰੋਗ ਵੀ ਪਤਾ ਹੈ ਅਤੇ ਇਲਾਜ ਵੀ ਪਤਾ ਹੈ। ਇਸ ਲਈ ਭਾਵੇਂ ਕਿੱਡਾ ਹੀ ਕੋਈ ਦੁੱਖ ਹੋਵੇ, ਰੋਗ ਹੋਵੇ, ਵਾਹਿਗੁਰੂ ਦੇ ਦਰੋਂ ਘਰੋਂ ਸੰਗਤ ਜੀ ਉਹ ਟੁੱਟ ਜਾਂਦੇ ਨੇ। ਗੁਰੂ ਦੇ ਦਰ ਘਰ 'ਤੇ ਸੇਵਾ ਕਰਕੇ ਨਾ ਵੱਡੇ ਤੋਂ ਵੱਡਾ ਰੋਗ ਖਤਮ ਹੋ ਜਾਂਦਾ ਹੈ। ਸੋ ਸਿੰਘਾਂ ਸ਼ਹੀਦਾਂ ਦੇ ਚਰਨਾਂ ਕਮਲਾਂ ਦੇ ਵਿੱਚ ਹਮੇਸ਼ਾ ਅਰਦਾਸਾਂ ਕਰਦੇ ਰਹੋ। ਗੁਰੂ ਰਾਮਦਾਸ ਸਾਹਿਬ ਜੀਆਂ ਦੇ ਚਰਨਾਂ ਕਮਲਾਂ ਦਾ ਹਮੇਸ਼ਾ ਹੀ ਆਸਰਾ ਤੱਕੋ। ਇਹ ਵੱਡੇ ਤੋਂ ਵੱਡੇ ਸਾਡੇ ਰੋਗਾਂ ਨੇ ਖਤਮ ਹੋ ਜਾਣਾ ਹੈ ਅਤੇ ਜ਼ਿੰਦਗੀ ਦੇ ਵਿੱਚ ਸੁੱਖਾਂ ਨੇ ਆ ਕੇ ਨਿਵਾਸ ਕਰ ਲੈਣਾ ਹੈ। ਗੁਰੂ ਮਹਾਰਾਜ ਨੇ ਸਾਡੀਆਂ ਇੱਛਾਵਾਂ ਮੁਰਾਦਾਂ ਪੂਰੀਆਂ ਕਰ ਦੇਣੀਆਂ ਨੇ। ਇਹ ਨਾਨਕ ਗੁਰੂ ਨਾਨਕ ਸਾਹਿਬ ਦੇ ਦਰ ਘਰ ਦੀ ਵਡਿਆਈ ਹੈ। ਸਿੰਘਾਂ ਸ਼ਹੀਦਾਂ ਦੇ ਚਰਨਾਂ ਕਮਲਾਂ ਦੇ ਵਿੱਚੋਂ ਸੰਗਤ ਜੀ ਇਹ ਵਡਿਆਈਆਂ ਮਿਲਦੀਆਂ ਨੇ। ਜੋ ਗੁਰੂ ਕੇ ਪਿਆਰੇ, ਜੋ ਸਾਧ ਜਨ, ਜੋ ਸੇਵਕ ਪਿਆਰ ਦੇ ਨਾਲ ਗੁਰੂ ਮਹਾਰਾਜ ਦਾ ਓਟ ਆਸਰਾ ਤੱਕਦੇ ਨੇ ਨਾ ਜੀ, ਉਹਨਾਂ ਦੇ ਸਾਰੇ ਦੁੱਖ ਵਾਹਿਗੁਰੂ ਹਰ ਲੈਂਦਾ ਹੈ ਅਤੇ ਉਹਨਾਂ ਨੂੰ ਸੁੱਖ ਹੀ ਸੁੱਖ ਬਖਸ਼ਿਸ਼ ਕਰ ਦਿੰਦਾ ਹੈ ਜੀ।
ਬਿਨ ਗੁਰ ਰੋਗ ਨ ਤੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ।
ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ।
ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ।
ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੀ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੀ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੀ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੀ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੀ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੀ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ।
ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੀ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੀ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੀ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੀ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੀ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੀ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ।
ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੀ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੀ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੀ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੀ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੀ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੀ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ।
ਬਿਨ ਗੁਰ ਰੋਗ ਨ ਤੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੀ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੀ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੀ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੀ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੀ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ। ਬਿਨ ਗੁਰ ਰੋਗ ਨ ਟੁਟਈ, ਹਉਮੈ ਪੀੜ ਨ ਜਾਈ। ਗੁਰ ਪ੍ਰਸਾਦੀ ਮਨ ਵਸੈ, ਨਾਮੀ ਰਹੈ ਸਮਾਈ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਈ। ਮਨ ਰੀ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹੀ ਤੂੰ, ਫਿਰ ਆਵਣ ਜਾਣ ਨ ਹੋਏ।